ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਜਿਹੜੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿੰਨੀਆਂ ਜਿਹੜੀਆਂ ਸੜਕਾਂ ਬਣੀਆਂ ਨੇ, ਉਹਨਾਂ ਦੇ ਬਾਰੇ ਜਿਹੜੀ ਇਹ ਗੱਲ ਕਰਨ ਲੱਗੇ ਹਾਂ, ਕਿਉਂਕਿ ਅੱਜ ਜਿਹੜੇ ਸਾਡੇ ਇਲਾਕੇ ਦੇ, ਖਾਸ ਕਰਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਔਰ ਜਿੱਥੇ ਵੀ ਪੰਜਾਬ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਦੇ ਰਾਹੀਂ ਵੱਡੇ ਹਾਈਵੇ ਬਣ ਰਹੇ ਨੇ, ਉਹਨਾਂ ਦੇ ਆਲੇ ਦੁਆਲੇ ਸਾਰੀਆਂ ਸੜਕਾਂ ਪੰਜਾਬ ਦੇ ਵਿੱਚ ਤੋੜਤੀਆਂ। ਔਰ ਇਹਦੇ ਲਈ ਨਾ ਕੋਈ ਪ੍ਰਸ਼ਾਸਨ ਦੀ ਕਿਸੇ ਕਿਸਮ ਦੀ ਉੱਥੇ ਜਿਹੜੀ ਜ਼ਿੰਮੇਵਾਰੀ ਆਪਣੀ ਨਿਭਾ ਰਿਹਾ, ਨਾ ਕੋਈ ਸਰਕਾਰ ਦਾ ਕੋਈ ਜਿਹੜਾ ਨੁਮਾਇੰਦਾ ਉਹ ਨਿਭਾ ਰਿਹਾ, ਨਾ ਕੋਈ ਜਿਹੜੇ MLA, ਮੌਜੂਦਾ MP ਹੈ ਉਹ ਕੋਈ ਬੋਲ ਰਿਹਾ। ਅੱਜ ਲੋਕਾਂ ਨੂੰ ਜਿਹੜਾ ਲੰਘਣਾ ਇੰਨਾ ਕੁ ਔਖਾ ਹੋਇਆ ਹੋਇਆ ਵੀ ਇਹ ਸੜਕਾਂ ਦੇ ਉੱਤੇ ਸੜਕ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ। ਤੁਸੀਂ ਦੇਖੋ ਵੀ ਆਹ ਜਿਹੜੀਆਂ ਸੜਕਾਂ ਨੇ ਥੱਲੇ, ਦੇਖੋ ਇਸ ਪਾਸੇ ਨੂੰ ਇੱਧਰ ਕਰਕੇ ਦਿਖਾਓ, ਬਿਲਕੁਲ ਵਿੱਚੋਂ ਗਾਰਾ ਨਿਕਲਿਆ ਥੱਲੇ ਸੜਕਾਂ ਟਿੱਪਰਾਂ ਨੇ ਜਿਹੜੇ ਜਿੰਨੇ ਇੱਥੇ ਟਿੱਪਰ ਨਿਕਲਦੇ ਨੇ, ਜਿੰਨੇ ਜਿਹੜੇ ਵੱਡੀਆਂ ਵੱਡੀਆਂ ਗੱਡੀਆਂ, ਚਾਹੇ ਬਜਰੀ ਦੀਆਂ, ਚਾਹੇ ਮਿਕਸਚਰ ਦੇ ਮਾਲ ਨਿਕਲਦਾ, ਉਹਨਾਂ ਨੇ ਜਿਹੜੀਆਂ ਸੜਕਾਂ ਨੇ ਬਿਲਕੁਲ ਖਤਮ ਕਰਤੀਆਂ। ਉਹ ਪਿੱਛੇ ਜਿਹੜਾ ਪ੍ਰੋਜੈਕਟ ਲੱਗਿਆ ਬਣਿਆ ਹੋਇਆ, ਬੜੇ ਬੜੇ ਜਿਹੜੇ ਇਹਨਾਂ ਨੇ ਜਾੜ ਬਣਾਏ ਹੋਏ ਨੇ ਇੱਥੇ ਰੋਡ ਦੇ ਜਿਹੜਾ ਮਟੀਰੀਅਲ ਵਾਸਤੇ, ਇਸ ਜਾੜ ਦੇ ਵਿੱਚ ਜਿਹੜੇ ਟਿੱਪਰ ਲੰਘਦੇ ਨੇ ਉਸੇ ਇਹ ਰੋਡ ਨੇ ਜਿਹੜਾ ਪ੍ਰਧਾਨ ਮੰਤਰੀ ਰੋਡ ਦੇ ਵਿੱਚ, ਮੈਂ ਹੋਰ ਵੀ ਜਾਣਕਾਰੀ ਲਈ ਸਾਰੇ ਜਿਹੜੇ ਬਸ਼ਿੰਦੇ ਨੇ ਪੰਜਾਬ ਦੇ ਉਹਨਾਂ ਨੂੰ ਦੱਸਣਾ ਚਾਹੁੰਦਾ, ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਵੀ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਰੋਡ ਬਣਦਾ ਹੈ, ਉਹਦੇ ਉੱਤੇ 9 ਟਨ ਜਿਹੜੀ ਗੱਡੀ ਹੈ, 9 ਟਨ ਮਾਲ ਪਾ ਕੇ ਨਿਕਲ ਸਕਦੀ ਹੈ, 9 ਟਨ ਪਾਸ ਹੈ। ਔਰ ਜਿਹੜੀ ਲਿੰਕ ਰੋਡ ਹੈ, ਲਿੰਕ ਰੋਡ ਦੇ ਉੱਤੇ ਅੱਜ ਤੱਕ ਕੋਈ ਇਹਦੇ ਵਿੱਚ ਤਬਦੀਲੀ ਨਹੀਂ ਕੀਤੀ ਗਈ, ਉਹਦੇ ਉੱਤੇ ਗੱਡਾ ਤੇ ਟਰਾਲੀ ਲੰਘ ਸਕਦੀ ਹੈ, ਐਦੋਂ ਵੱਧ ਵੇਟ ਉਹਦੇ ਉੱਤੇ ਨਿਕਲ ਨਹੀਂ ਸਕਦਾ ਐਜ਼ ਪਰ ਕਾਨੂੰਨ। ਪਰ ਜੋ ਕੁਛ ਇਹ ਰੋਡਾਂ ਦੇ ਉੱਤੇ ਨੂੰ ਨਿਕਲ ਰਿਹਾ, ਉਹ ਇਹ ਹੈ ਵੀ ਇੱਕ ਟਿੱਪਰ ਦੇ ਵਿੱਚ ਘੱਟ ਤੋਂ ਘੱਟ 1 ਫੁੱਟ ਦੇ ਵਿੱਚ 42 ਫੁੱਟ ਰੇਤਾ ਪੈਂਦਾ। ਅੱਜ 1100-1100 ਫੁੱਟ, 1200-1200 ਫੁੱਟ, 1300-1300 ਫੁੱਟ ਰੇਤਾ ਜਿਹੜਾ ਬਜਰੀ ਇਹ ਰੋਡਾਂ ਦੇ ਉੱਤੇ ਨਿਕਲ ਰਹੀ ਹੈ। ਮਤਲਬ ਮੇਰਾ ਕਹਿਣ ਦਾ ਮਤਲਬ ਹੈ 50 ਟਨ, 45 ਟਨ ਇੱਕ ਟਿੱਪਰ ਜਿਹੜਾ ਇਹ ਰੋਡ ਦੇ ਉੱਤੇ ਨਿਕਲਦਾ, ਜਿਹੜਾ 9 ਟਨ ਪਾਸ ਹੈ। 6 ਟਾਇਰ ਹੈ, ਉਹ 9 ਟਨ ਪਾਸ ਹੈ, ਜਿਹੜਾ 10 ਜਾਂ 12 ਹੈ, ਉਹ 15 ਟਨ ਪਾਸ ਹੈ। ਪਰ ਉਹ ਵੇਟ ਲੈ ਕੇ ਜਾ ਰਿਹਾ 50 ਟਨ, 40 ਟਨ, 45 ਟਨ। ਅੱਜ ਸਾਰੀਆਂ ਸੜਕਾਂ ਤੋੜਤੀਆਂ। ਇਸ ਰੋਡ ਦੇ ਉੱਤੇ ਜਿੰਨੇ ਰੋਡ ਬਣੇ, ਇਹ ਰੋਡ ਜਿੰਨੇ ਨਾਲ ਨਾਲ ਲੱਗਦੇ ਰੋਡ ਨੇ, ਇਹਨਾਂ ਲੋਕਾਂ ਦਾ ਘਰੋਂ ਨਿਕਲਣਾ ਔਖਾ ਹੋਇਆ। ਜੇ ਕੋਈ ਮਾੜਾ ਮੋਟਾ ਮੀਂਹ ਪੈ ਜਾਵੇ ਤਾਂ ਬਿਲਕੁਲ ਹੀ ਨਿਕਲ ਸਕਦੇ ਨਹੀਂ। ਕੋਈ ਬਿਮਾਰ ਹੋ ਜਾਵੇ, ਕਿਸੇ ਨੇ ਸ਼ਹਿਰ ਜਾਣਾ ਹੈ, ਦਵਾਈ ਬੂਟੀ ਲੈਣ ਜਾਣਾ ਹੈ ਜਾਂ ਕਿਸੇ ਨੇ ਆਪਣਾ ਕੋਈ ਸਮਾਨ ਲੈ ਕੇ ਆਉਣਾ ਹੈ, ਅੱਜ ਇਹਨਾਂ ਰੋਡਾਂ ਦੇ ਉੱਤੇ ਤੁਰ ਕੇ ਜਾਣ ਵਾਲਾ ਜਿਹੜਾ ਮਸਲਾ ਹੋਇਆ ਹੋਇਆ ਹੈ। ਕੋਈ ਜਿਹੜੇ ਗੱਡੀਆਂ ਨੇ, ਗੱਡੀਆਂ ਜੇ ਨਿਕਲਦੀਆਂ ਤਾਂ ਪਹਿਲੇ ਦੂਜੇ ਗੇਅਰ 'ਚ ਗੱਡੀਆਂ ਜਾ ਰਹੀਆਂ ਨੇ। ਜਿੰਨੀਆਂ ਸੜਕਾਂ ਨੇ, ਚਾਹੇ GT road ਦੇ ਉੱਤੋਂ ਰਜਿੰਦਰਗੜ੍ਹ ਨੂੰ ਸੜਕ ਆ ਰਹੀ ਆ, ਉਹ ਸਾਰੀ ਸੜਕ ਟੁੱਟ ਗਈ। ਹਾਲਾਂਕਿ ਉਹ ਰੋਡ ਦਾ ਜਿਹੜਾ ਟਾਈਮ ਪੀਰੀਅਡ ਆ ਪ੍ਰਧਾਨ ਮੰਤਰੀ ਜਿਹੜਾ 31 ਮਾਰਚ ਨੂੰ ਪੂਰਾ ਹੋ ਰਿਹਾ ਹੈ। 31 ਮਾਰਚ ਨੂੰ ਰੋਡ ਉਹ ਬਿਲਕੁਲ ਕੰਪਲੀਟ ਕਰਕੇ ਵਧੀਆ ਤਰੀਕੇ ਨਾਲ ਜਿਹੋ ਜਿਹੀ ਹੈਗੀ ਮਹਿਕਮੇ ਨੂੰ ਦਿਖਾ ਕੇ ਸਰਟੀਫਿਕੇਟ ਲੈ ਕੇ ਤਾਂ ਉਹਨਾਂ ਨੇ ਆਪਣੀ ਸਿਕਿਉਰਿਟੀ ਜਿਹੜੀ ਆ ਪੈਸੇ ਆ ਵਾਪਸ ਲੈਣੇ, ਜਿੰਨੇ ਜਿਹੜੇ ਪਹਿਲਾਂ ਸਿਕਿਉਰਿਟੀ ਭਰੀ ਹੁੰਦੀ ਆ। ਪਰ ਅੱਜ ਮਹਿਕਮੇ ਦਾ ਕੋਈ ਧਿਆਨ ਨਹੀਂ, ਮਹਿਕਮਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਿਆ। ਕਿਸੇ ਐਕਸੀਅਨ ਨੇ, ਕਿਸੇ ਇੱਥੇ ਮੌਜੂਦਾ ਜਿਹੜਾ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਹੈ, ਉਹਨੇ ਕਿਸੇ ਸੜਕ ਤੇ ਅੱਜ ਤੱਕ ਸਾਡੇ ਇਲਾਕੇ ਦੇ ਵਿੱਚ, ਚਾਹੇ ਕੋਈ ਬਰਾਸ ਤੋਂ ਬੀਪਰ ਨੂੰ ਸੜਕ ਜਾਂਦੀ ਹੈ, ਚਾਹੇ ਜਿਹੜੀ ਹੰਸਾਲੀ ਵਾਲਾ ਰੋਡ ਹੈ, ਚਾਹੇ ਜਿਹੜੀ ਭਗੜਾਣੇ ਤੋਂ ਬਸੰਤਪੁਰੇ ਨੂੰ ਮੇਨ ਰੋਡ ਜਾਂਦਾ, ਉਹ ਬਿਲਕੁਲ ਹੀ ਬੰਦ ਪਿਆ, ਚਾਹੇ ਭਗੜਾਣੇ ਤੋਂ ਚੁੰਨੀ ਵਾਲਾ ਰੋਡ ਜਾਂਦਾ, ਇਹ ਸਾਰੇ ਰੋਡ ਟੁੱਟ ਕੇ ਬਿਲਕੁਲ ਕਰੀਹ ਹੋ ਗਏ, ਖਤਮ ਹੋ ਗਏ। ਇਹਨਾਂ ਰੋਡਾਂ ਦੇ ਉੱਤੇ ਅੱਜ ਗੱਡੀ ਹੈ ਜਿਹੜੀ 30 ਕਿਲੋਮੀਟਰ ਦੀ, 20 ਕਿਲੋਮੀਟਰ ਦੀ ਸਪੀਡ ਤੋਂ ਜ਼ਿਆਦਾ ਗੱਡੀ ਨਹੀਂ ਜਾ ਸਕਦੀ। ਔਰ ਜਿਹੜੇ ਟਿੱਪਰ ਨੇ, ਚਾਹੇ ਉਹ ਥਰਮਲ ਤੋਂ ਟਿੱਪਰ ਆ ਰਹੇ ਨੇ ਜਿਹੜੀ ਫਲਾਈ ਐਸ਼ ਲੈ ਕੇ, ਜਾਂ ਜਿਹੜਾ ਇਹਨਾਂ ਦਾ ਆਪਣਾ ਮਟੀਰੀਅਲ ਆ ਰਿਹਾ, ਬਜਰੀ, ਰੇਤਾ ਜਾਂ ਕੋਈ ਹੋਰ ਜਿੰਨੀ ਮਿੱਟੀ ਆ ਰਹੀ ਹੈ, ਉਹ ਸਾਰੀ ਮਿੱਟੀ ਆਲੇ ਦੁਆਲੇ। ਇਹ ਪਹਿਲੀ ਗੱਲ ਤਾਂ ਰੋਡ ਇਹ 11-11, 10-10 ਫੁੱਟ ਉੱਚਾ ਆ ਰਿਹਾ, ਇੰਨੀ ਮਿੱਟੀ ਆ ਰਹੀ ਹੈ, ਦੂਰ ਦੁਰਾਡੇ ਤੋਂ ਧੂਰੀ ਤੱਕ ਦੀ ਮਿੱਟੀ ਐਸ ਸੜਕਾਂ ਦੇ ਉੱਤੇ ਨਿਕਲ ਕੇ ਇਹਦੇ ਉੱਤੇ ਪੈ ਰਹੀ ਹੈ। ਔਰ ਜਿਹੜਾ ਇਹ ਰੋਡ ਬਣ ਰਿਹਾ ਹੈ, ਇਹ ਰੋਡ ਮੈਂ ਸਮਝਦਾ ਜਿੰਨੇ ਅਸੀਂ ਭਾਵੇਂ ਅਸੀਂ ਇਹ ਕਹਿ ਰਹੇ ਹਾਂ ਵੀ ਸਾਡੀਆਂ ਸੁੱਖ ਸਹੂਲਤਾਂ ਲਈ ਬਣ ਰਿਹਾ, ਪਰ ਸਾਡੇ ਇਲਾਕੇ ਦੇ ਲੋਕਾਂ ਨੂੰ ਇਹਦੀ ਕੀ ਸੁੱਖ ਸਹੂਲਤ? ਅਸੀਂ ਇਹਦੇ ਉੱਤੇ ਚੜ੍ਹ ਵੀ ਨਹੀਂ ਸਕਦੇ। ਅਸੀਂ ਜਿਹੜਾ ਕਿਸਾਨ ਹੈ, ਕਿਸਾਨਾਂ ਨੂੰ ਰੁਕਾਵਟ ਬਣ ਗਈ ਪਾਣੀ ਦੀ, ਜਿਹੜਾ ਪਾਣੀ ਦੀਆਂ ਡਾਫਾਂ ਲੱਗਣਗੀਆਂ ਆਉਣ ਵਾਲੇ ਸਮੇਂ 'ਚ, ਪਾਣੀ ਦੀ ਕੋਈ ਜਿਹੜੀਆਂ ਪੁਲੀਆਂ ਦੀ ਉਹਦੀ ਪ੍ਰੋਵੀਜ਼ਨ ਸਹੀ ਨਹੀਂ ਰੱਖੀ ਗਈ। ਔਰ ਜਿੰਨਾ ਜਿਹੜਾ ਰੋਡ ਹੈ, ਰੋਡ ਦੇ ਉੱਤੇ ਲਾਉਣ ਨਾਲ ਕਿਸਾਨਾਂ ਦੀ ਜ਼ਮੀਨਾਂ ਲੱਗਦੀਆਂ, ਉਹਨਾਂ ਨੂੰ ਕੋਈ ਰਸਤਾ ਨਹੀਂ ਹੈ, ਉਹ ਕੋਰਟਾਂ ਦੇ ਵਿੱਚ ਖੱਜਲ ਖੁਆਰ ਹੋ ਰਹੇ ਨੇ, ਲੜਾਈ ਲੜ ਰਹੇ ਨੇ। ਔਰ ਜਿਹੜੇ ਲੋਕ ਇੱਥੇ ਆਲੇ ਦੁਆਲੇ ਲੰਘਣ ਜਿਹੜੇ ਹੈਗੇ, ਅਸੀਂ ਇਹਨਾਂ ਦੇ ਰੋਡ ਦੇ ਥੱਲੇ ਨੂੰ ਨਿਕਲਣਾ ਹੈ, ਅਸੀਂ ਇਹ ਰੋਡ ਦੇ ਉੱਪਰ ਨੂੰ ਨਿਕਲ ਨਹੀਂ ਸਕਦੇ, ਪਰ ਸਾਡੀਆਂ ਸੜਕਾਂ, ਕੋਈ ਸੜਕ ਨਹੀਂ ਛੱਡੀ ਇਲਾਕੇ ਦੀ। ਔਰ ਅਸੀਂ ਇਹ ਅੱਜ ਜਿਹੜੀ ਅੱਜ ਵੀਡੀਓ ਪਾਉਣ ਦਾ ਸਾਡਾ ਮਕਸਦ ਇਹ ਹੈ ਵੀ ਇਲਾਕੇ ਦੇ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਆ। ਇਲਾਕੇ ਦੇ ਲੋਕ ਇਕੱਠੇ ਹੋ ਕੇ ਆਪਾਂ ਇਸ ਹਰ ਪੰਚਾਇਤ ਦੇ ਜੇ ਜਿਹੜੀ ਫਿਰਨੀ ਦੇ ਉੱਤੇ ਨੂੰ ਵੀ ਸੜਕ ਲੰਘਣੀ ਆ, ਤਾਂ ਜਿਹੜੀ ਜ਼ਿੰਮੇਵਾਰੀ ਆ ਪੰਚਾਇਤ ਦੀ ਬਣਦੀ ਆ। ਪੰਚਾਇਤ ਉਹਨੂੰ ਰੋਕ ਸਕਦੀ ਆ ਜਾਂ ਉਹਨੂੰ ਠੀਕ ਕਰੇ। ਜੇ ਨਿਕਲਣਾ ਤਾਂ ਉਹ ਜਿੰਨਾ ਉਹਦੀ ਕਪੈਸਿਟੀ ਹੈ ਉਹਨੂੰ ਲੈ ਕੇ ਜਾਣ ਦੀ, ਰੋਡ ਦੇ ਉੱਤੇ ਜਿਹੜਾ ਵੀ ਵਹੀਕਲ ਹੈ ਉਹ ਉਸ ਮੁਤਾਬਕ ਨਿਕਲ ਸਕਦਾ। ਜੇ ਕੋਈ ਓਵਰਲੋਡ ਕਹੇ, ਓਵਰਲੋਡ ਨਿਕਲ ਨਹੀਂ ਸਕਦਾ, ਕਿਉਂਕਿ ਅੱਜ ਪ੍ਰਸ਼ਾਸਨ ਸੁੱਤਾ ਪਿਆ, ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਸੁੱਤਾ ਪਿਆ, ਉਹ ਇਹਨਾਂ ਦੇ ਓਵਰਲੋਡ ਟਿੱਪਰਾਂ ਦੇ ਕਿਉਂ ਨਹੀਂ ਚਲਾਨ ਕਰ ਰਿਹਾ? ਔਰ ਜਿਹੜਾ ਅੱਜ PWD department ਹੈ ਉਹ ਸੁੱਤਾ ਪਿਆ, ਡਿਪਟੀ ਕਮਿਸ਼ਨਰ ਸਾਹਿਬ ਉਹਨਾਂ ਦਾ ਕੋਈ ਧਿਆਨ ਨਹੀਂ ਹੈ ਇਹਨਾਂ ਸੜਕਾਂ ਵੱਲ। ਅਸੀਂ MLA ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਰੋਜ਼ ਇਹ ਸੜਕਾਂ ਨੂੰ ਲੰਘਦੇ ਹੋ, ਤੁਸੀਂ ਵੀ ਇਹਨਾਂ ਬਾਰੇ ਸੋਚੋ, ਇਹਨਾਂ ਤੋਂ ਲਿਖਤੀ ਤੌਰ ਤੇ, ਕਿਉਂਕਿ ਜਿਹੜਾ ਜਿਵੇਂ ਪਿਛਲੇ ਸਮੇਂ ਰੇਲਵੇ ਟਰੈਕ ਬਣਿਆ ਤਾਂ ਰੇਲਵੇ ਟਰੈਕ 'ਚ ਜੇ ਮਿੱਟੀ ਪਾਈ ਤਾਂ ਠੇਕੇਦਾਰਾਂ ਨੇ ਪਹਿਲਾਂ PWD department ਨੂੰ ਲਿਖ ਕੇ ਦਿੱਤਾ ਵੀ ਅਸੀਂ ਇਹ ਸੜਕਾਂ ਦੀ ਰਿਪੇਅਰ ਕਰਾਂਗੇ। ਅੱਜ ਕਿਸੇ ਨੇ ਲਿਖਵਾਇਆ? ਅੱਜ ਕਿਸੇ ਨੇ ਵੀ? ਜਿੰਨੀਆਂ ਰੋਡਾਂ ਤੋੜੀਆਂ, ਇਹ ਜ਼ਿੰਮੇਵਾਰੀ ਬਣਦੀ ਹੈ ਇਸ ਜਿਹੜਾ ਭਾਰਤਮਾਲਾ ਪ੍ਰੋਜੈਕਟ ਜਿਹੜੇ ਬਣਾ ਰਹੇ ਨੇ ਠੇਕੇਦਾਰ, ਇਹਨਾਂ ਨੇ ਇਹ ਸੜਕਾਂ ਸਾਨੂੰ ਠੀਕ ਕਰਕੇ ਦੇਣੀਆਂ ਨੇ, ਪਰ ਕਿਸੇ ਨੇ ਇਹਨਾਂ ਤੋਂ ਲਿਖਤੀ ਤੌਰ ਤੇ ਨਹੀਂ ਲਿਆ। ਸੋ ਅਸੀਂ ਹੁਣ ਵੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ, ਅਸੀਂ MLA ਸਾਹਿਬ ਨੂੰ ਕਰਦੇ ਹਾਂ, MP ਸਾਹਿਬ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇਹਨਾਂ ਦੀ ਮੀਟਿੰਗ ਬੁਲਾਓ, ਇਹਨਾਂ ਦੀ ਮੀਟਿੰਗ ਬੁਲਾ ਕੇ ਸਾਡੇ ਇਲਾਕੇ ਦੀਆਂ ਸੜਕਾਂ ਦੇਖੋ ਆ ਕੇ, ਸੜਕ ਇਹਨਾਂ ਦੇ ਉੱਤੇ ਨੂੰ ਲੰਘਾਓ, ਇਹਨਾਂ ਨੂੰ ਪਤਾ ਲੱਗੇ ਵੀ ਇਹ ਕਿਹੋ ਜਿਹੀਆਂ ਸੜਕਾਂ ਦੀਆਂ ਅੱਜ ਹਾਲਾਤ ਕੀ ਹੋ ਗਏ। ਅੱਜ ਇੱਥੇ ਨਾ ਕੋਈ ਪੱਥਰ ਰਿਹਾ, ਨਾ ਕੋਈ ਲੁੱਕ ਰਹੀ ਹੈ, ਨਾ ਕੋਈ ਬਜਰੀ ਰਹੀ ਹੈ, ਇੱਥੇ ਤਾਂ ਗਾਰਾ ਰਹਿ ਗਿਆ, ਥੱਲੇ ਮਿੱਟੀ ਨਿਕਲੇ। ਅੱਜ ਲੋਕਾਂ ਨੂੰ ਲੰਘਣਾ ਔਖਾ ਹੋਇਆ ਹੋਇਆ। ਅੱਜ ਕਿਸੇ ਰੋਡ ਦੇ ਉੱਤੇ ਐਡੇ ਐਡੇ ਵਹੀਕਲ ਨੇ, ਕ੍ਰਾਸ ਨਹੀਂ ਅਸੀਂ ਕਰ ਸਕਦੇ, ਇੰਨੇ ਇੰਨੇ ਜਿਹੜੇ ਟਿੱਪਰ ਨੇ ਇਹਨਾਂ ਉੱਤੇ ਲੰਘ ਰਹੇ ਆ। ਔਰ ਅੱਜ ਤਕਰੀਬਨ ਹਜੇ ਵੀ 2 ਸਾਲ, 1.5 ਸਾਲ ਹੋਰ ਕੰਮ ਚੱਲਣਾ ਹੈ, ਫਿਰ ਇੱਥੇ ਕੀ ਬਣੂਗਾ? ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਅੱਜ ਇਲਾਕੇ ਦੇ ਲੋਕ ਵੀ ਸਾਡੀਆਂ ਜਿਹੜੀਆਂ ਸੜਕਾਂ ਠੀਕ ਕੀਤੀਆਂ ਜਾਣ। ਔਰ ਅਸੀਂ ਕਿਸਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਤੁਸੀਂ ਮਿੱਟੀਆਂ ਪਟਾ ਰਹੇ ਹੋ, ਕਾਨੂੰਨਨ ਤੌਰ ਤੇ ਮਿੱਟੀ ਜੇ ਕੋਈ ਪੱਟਦਾ ਠੇਕੇਦਾਰ ਤਾਂ ਉਹਨੇ ਉੱਤੋਂ 6 ਇੰਚ ਦੀ ਲੇਅਰ ਲਾ ਕੇ ਸਾਈਡ ਤੇ ਰੱਖਣੀ ਹੈ, ਫਿਰ ਮਿੱਟੀ ਪੱਟਣੀ ਹੈ, ਫਿਰ ਉਹੀ 6 ਇੰਚ ਦੀ ਲੇਅਰ ਉੱਪਰ ਪਾ ਕੇ ਦੇਣੀ ਹੈ। ਪਰ ਇਹ ਕਿਸਾਨਾਂ ਨੂੰ ਪਤਾ ਹੀ ਨਹੀਂ ਹੈ ਇਸ ਗੱਲ ਦਾ। ਉਹ ਆਪਣੀ ਮਿੱਟੀ ਪਟਾ ਰਹੇ ਨੇ, ਉਪਜਾਊ ਮਿੱਟੀ ਪੱਟ ਪੱਟ ਕੇ ਰੋਡ ਦੇ ਉੱਤੇ ਪੈ ਰਹੀ ਹੈ, 11-11 ਫੁੱਟ ਉੱਚਾ ਰੋਡ ਬਣ ਰਿਹਾ ਹੈ। ਔਰ ਸਾਡੀ ਜਿੱਥੇ ਪੰਜਾਬ ਦੀ ਉਪਜਾਊ ਮਿੱਟੀ ਖਤਮ ਹੋ ਰਹੀ ਹੈ, ਉੱਥੇ ਸਾਡੀਆਂ ਸੜਕਾਂ ਦਾ ਤਹਿਸ ਨਹਿਸ ਖਤਮ ਹੋ ਗਈਆਂ। ਉੱਥੇ ਸਾਡੇ ਆਉਣ ਵਾਲੇ ਸਮੇਂ 'ਚ ਪਾਣੀ ਦੇ ਜਿਹੜੇ ਰਾਹ ਨੇ ਉਹ ਰੁਕ ਕੇ ਪਿੱਛੇ ਨੁਕਸਾਨ ਹੋਊਗਾ, ਅੱਗੇ ਜਿੱਥੇ ਇਕੱਠਾ ਹੋ ਕੇ ਗਿਰੂਗਾ ਉੱਥੇ ਫਿਰ ਨੁਕਸਾਨ ਹੋਊਗਾ। ਸੋ ਇਹ ਸਾਡੀ ਮੰਗਾਂ ਨੇ ਇਲਾਕੇ ਦੀਆਂ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਤੁਰੰਤ ਸਾਡੀਆਂ ਜਿਹੜੀਆਂ ਸੜਕਾਂ ਇਹ ਬਣਾਈਆਂ ਜਾਣਗੀਆਂ, ਨਹੀਂ ਇਲਾਕੇ ਦੇ ਲੋਕ ਇਕੱਠੇ ਹੋ ਕੇ ਸਾਨੂੰ ਸੰਘਰਸ਼ ਕਰਨ ਲਈ ਅਸੀਂ ਮਜਬੂਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।